ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ, ਬੱਚਿਆਂ ਨੂੰ ਪਾਲਣ ਦਾ ਸਹੀ ਢੰਗ ਜਾਂ ਬੱਚਿਆਂ ਦੇ ਵਿਗੜਨ ਦੇ ਕੀ ਕਾਰਨ ਹੁੰਦੇ ਨੇ। ਮਤਲਬ ਐਸਾ ਕੀ ਕਾਰਨ ਬਣ ਜਾਂਦਾ ਕਿ ਆਪਣੇ ਬੱਚੇ ਆਪਣੇ ਹੱਥਾਂ ਚੋਂ ਨਿਕਲ ਜਾਂਦੇ ਨੇ ਜਾਂ ਉਹ ਆਪਣੀ ਮਨਮਰਜ਼ੀ ਕਰਨ ਲੱਗ ਜਾਂਦੇ ਨੇ, ਸਮਝ ਲਓ। ਇਹਦੇ ਵਿੱਚ ਨਾ ਮੈਨੂੰ ਐਵੇਂ ਲੱਗਦਾ ਹੁੰਦਾ ਕਿ ਸਭ ਤੋਂ ਜ਼ਿਆਦਾ ਰੋਲ ਨਾ ਇੱਕ ਮਾਂ ਪਿਓ ਦਾ ਹੁੰਦਾ ਵਾ। ਮਾਂ ਪਿਓ ਦਾ, ਉਹਦੇ ਫੈਮਿਲੀ ਮੈਂਬਰ ਦਾ, ਸਾਰਿਆਂ ਦਾ ਰੋਲ ਹੁੰਦਾ ਵਾ, ਕਿਉਂਕਿ ਬੱਚਾ ਜੋ ਵੇਖਦਾ ਉਹੀ ਸਿੱਖਦਾ ਹੁੰਦਾ ਵਾ ਹਮੇਸ਼ਾ। ਬੱਚਾ ਇੱਕ ਨਾਜ਼ੁਕ ਜਿਹੀ ਕਲੀ ਏ, ਉਹ ਜੋ ਜੋ ਦਿਮਾਗ ਦੇ ਵਿੱਚ ਸਟੋਰ ਕਰੀ ਜਾਣ ਦਿਆ ਵਾ, ਉਹੀ ਉਹੀ ਚੀਜ਼ਾਂ ਸਿੱਖਦਾ ਜਾਂਦਾ ਹੁੰਦਾ ਵਾ। ਸੋ ਮੈਂ ਦੀਪ ਤੁਹਾਡੇ ਨਾਲ ਅੱਜ ਆਪਣੇ ਵਿਚਾਰ ਫਿਰ ਤੋਂ ਸਾਂਝੇ ਕਰਨ ਲੱਗੀ ਹਾਂ। ਅੱਜ ਆਪਾਂ ਫਿਰ ਇੱਕ ਨਵੇਂ ਟੌਪਿਕ ਦੇ ਨਾਲ ਮਿਲੇ ਹਾਂ। ਸੋ ਤੁਸੀਂ ਕਮੈਂਟ ਸੈਕਸ਼ਨ 'ਚ ਦੱਸਿਓ ਕਿ ਤੁਹਾਨੂੰ ਕਿਹੜੇ ਵਿਚਾਰ ਸਹੀ ਲੱਗਦੇ ਨੇ। ਬੱਚਿਆਂ ਨੂੰ ਵੱਡਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਸਭ ਕੁਝ ਦੇ ਦਿੱਤਾ ਜਾਵੇ, ਸਗੋਂ ਉਹਨਾਂ ਨੂੰ ਸਿਖਾਇਆ ਜਾਵੇ ਕਿ ਹਰ ਚੀਜ਼ ਨੂੰ ਕਿਵੇਂ ਹਾਸਲ ਕਰਨਾ ਹੈ। ਜੇ ਹਰ ਚੀਜ਼ ਉਹਨਾਂ ਨੂੰ ਆਪਾਂ ਬਿਨ ਮੰਗਿਆਂ ਹੀ, ਬਿਨ ਕਿਸੇ ਡਿਫੀਕਲਟ ਤੋਂ ਹੀ ਪ੍ਰੋਵਾਈਡ ਕਰੀ ਜਾਵਾਂਗੇ, ਤਾਂ ਉਹ ਆਪਣੇ ਆਪ ਲਈ ਸਟੈਂਡ ਲੈਣਾ ਕਿਵੇਂ ਸਿੱਖਣਗੇ? ਪਰ ਪਰਵਰਿਸ਼ ਦਾ ਸਭ ਤੋਂ ਵੱਡਾ ਹਿੱਸਾ ਹੁੰਦਾ ਹੈ ਸਮਾਂ, ਪੈਸਾ ਨਹੀਂ ਹੁੰਦਾ। ਜੇ ਕਿਸੇ ਚੀਜ਼ ਦੀ ਪਰਵਰਿਸ਼ ਆਪਾਂ ਵਧੀਆ ਕਰਨੀ ਚਾਹੁੰਦੇ ਹਾਂ ਨਾ ਆਪਣੇ ਬੱਚਿਆਂ ਦੀ, ਤਾਂ ਉਹਨਾਂ ਨੂੰ ਸਮਾਂ ਦਿਓ, ਨਾ ਕਿ ਪੈਸਾ, ਕਿਉਂਕਿ ਪੈਸੇ ਨਾਲ ਬੱਚਾ ਵਿਗੜ ਜਾਂਦਾ। ਪੈਸੇ ਦੀ ਇੱਕ ਲਿਮਟ ਹੁੰਦੀ ਏ। ਜੋ ਮਾਪੇ ਆਪਣੇ ਬੱਚਿਆਂ ਨੂੰ ਇੱਜ਼ਤ ਦੇਣਾ ਸਿਖਾਉਂਦੇ ਨੇ, ਉਹ ਸਮਾਜ ਨੂੰ ਵੀ ਸੁੰਦਰ ਬਣਾ ਦਿੰਦੇ ਨੇ। ਬੱਚੇ ਉਹੀ ਬਣਦੇ ਨੇ ਜੋ ਘਰ ਵਿੱਚ ਦੇਖਦੇ ਨੇ। ਇਸ ਲਈ ਮਾਪੇ ਪਹਿਲਾਂ ਆਪਣੇ ਕਰਮਾਂ ਨਾਲ ਸਿਖਾਓ, ਠੀਕ ਹੈ ਨਾ ਜੀ? ਪਹਿਲਾਂ ਆਪਾਂ ਨੂੰ ਆਪਣੇ ਆਪ ਨੂੰ ਸਹੀ ਕਰਨਾ ਪਏਗਾ, ਤਾਂ ਆਪਾਂ ਆਪਣੇ ਬੱਚੇ ਨੂੰ ਸਹੀ ਰਾਹ ਦੇ ਸਕਦੇ ਹਾਂ। ਬੱਚਿਆਂ ਦੀ ਪਰਵਰਿਸ਼ ਗੱਲਾਂ ਨਾਲ ਨਹੀਂ ਹੋ ਜਾਂਦੀ ਹੁੰਦੀ, ਮਿਸਾਲਾਂ ਵੀ ਕਈ ਕਾਇਮ ਕਰਨੀਆਂ ਪੈਂਦੀਆਂ ਨੇ। ਜੇ ਆਪਾਂ ਆਪਣੇ ਆਪ ਨੂੰ ਸਹੀ ਢੰਗ ਨਾਲ ਰੱਖਦੇ ਹਾਂ, ਤਾਂ ਬੱਚਾ ਵੀ ਉਹੀ ਚੀਜ਼ ਕੈਰੀ ਕਰਦਾ ਵਾ। ਮਾਪਿਆਂ ਦੀ ਆਵਾਜ਼ ਤੇ ਸਬਰ ਬੱਚੇ ਦੀ ਸ਼ਖਸੀਅਤ ਨੂੰ ਬਣਾ ਦਿੰਦਾ ਵਾ। ਬੱਚਿਆਂ ਨੂੰ ਸਿਰਫ ਪੜ੍ਹਾਓ ਨਾ, ਉਹਨਾਂ ਨੂੰ ਜੀਵਨ ਜੀਣਾ ਸਿਖਾਓ। ਜੋ ਮਾਪੇ ਬੱਚਿਆਂ ਨਾਲ ਪਿਆਰ ਨਾਲ ਗੱਲ ਕਰਦੇ ਨੇ, ਉਹ ਉਹ ਉਹਨਾਂ ਦੀ ਜ਼ਿੰਦਗੀ ਦੀ ਦਿਸ਼ਾ ਨੂੰ ਤੈਅ ਕਰ ਦਿੰਦੇ ਨੇ। ਬੱਚੇ ਉਹੀ ਬਣਦੇ ਨੇ ਜੋ ਘਰ ਵਿੱਚ ਸੁਣਦੇ ਨੇ, ਵੇਖਦੇ ਨੇ। ਇਸ ਲਈ ਆਪਣੀ ਬੋਲੀ ਅਤੇ ਵਰਤਾਅ ਵਿੱਚ ਪਿਆਰ ਰੱਖੋ। ਪਰਵਰਿਸ਼ ਦਾ ਮਤਲਬ ਬੱਚਿਆਂ ਨੂੰ ਆਗਿਆਕਾਰੀ ਬਣਾਉਣਾ ਨਹੀਂ, ਸਵੈ ਵਿਸ਼ਵਾਸੀ ਬਣਾਉਣਾ ਹੁੰਦਾ ਵਾ। ਬੱਚੇ ਸਮਾਜ ਦੀਆਂ ਇਮਾਰਤਾਂ ਹੁੰਦੇ ਨੇ, ਮਾਪਿਆਂ ਦੀ ਪਰਵਰਿਸ਼ ਉਹਨਾਂ ਦੀ ਨੀਂਹ ਹੁੰਦੀ ਹੈ। ਹਰ ਬੱਚਾ ਵੱਖਰਾ ਵੱਖਰਾ ਹੁੰਦਾ ਹੈ, ਉਹਨਾਂ ਦੀ ਤੁਲਨਾ ਕਿਸੇ ਹੋਰ ਬੱਚਿਆਂ ਦੇ ਨਾਲ ਨਾ ਕਰੋ। ਉਸਨੂੰ ਉਹਦੀ ਪਹਿਚਾਣ ਆਪਣੇ ਆਪ ਬਣਾਉਣ ਦਿਓ। ਜਿੱਥੇ ਮਾਪਿਆਂ ਦੇ ਦਿਲ ਵਿੱਚ ਪਿਆਰ ਅਤੇ ਸਬਰ ਹੁੰਦਾ ਹੈ ਨਾ, ਉੱਥੇ ਬੱਚੇ ਸੋਹਣੇ ਸੁਪਨੇ ਵੇਖਣ ਲੱਗ ਜਾਂਦੇ ਹੁੰਦੇ ਨੇ। ਸੱਚੀ ਗੱਲ ਹੈ ਜੀ ਇਹ। ਜਦੋਂ ਮਾਪੇ ਆਪਣੇ ਬੱਚਿਆਂ ਨਾਲ ਦੋਸਤੀ ਕਰ ਲੈਣ ਨਾ, ਤਦ ਪਰਵਰਿਸ਼ ਆਪਣੇ ਆਪ ਕਾਮਯਾਬ ਹੁੰਦੀ ਹੈ। ਬੱਚਿਆਂ ਨੂੰ ਡਰ ਦੇ ਨਾਲ ਨਹੀਂ, ਪਿਆਰ ਦੇ ਨਾਲ ਸਿਖਾਓ, ਤਾਂ ਕਿ ਉਹ ਦੁਨੀਆ ਦਾ ਮੁਕਾਬਲਾ ਕਰ ਸਕਣ। ਵੇਖੋ ਜੀ, ਬੱਚਿਆਂ ਨੂੰ ਪਾਲਣਾ ਕੋਈ ਸੌਖੀ ਗੱਲ ਨਹੀਂ ਹੈ, ਕਿਉਂਕਿ ਬਹੁਤ ਵੱਡੀ ਜ਼ਿੰਦਗੀ ਹੈ। ਉਹ ਜੋ ਜੋ ਚੀਜ਼ ਆਪਣੇ ਘਰ ਦੇ ਵਿੱਚ ਵੇਖਦੇ ਜਾਂਦੇ ਨੇ, ਉਹ ਉਹ ਚੀਜ਼ ਉਹ ਪ੍ਰੋਵਾਈਡ ਕਰਦੇ ਜਾਂਦੇ ਨੇ, ਆਪਣੇ ਆਪ ਨੂੰ ਲਈ ਜਾਂਦੇ ਨੇ ਆਪਣੇ ਤੋਂ। ਸੋ ਕਈ ਘਰਾਂ ਦੇ ਵਿੱਚ ਵੇਖੋ, ਅੱਜ ਕੱਲ੍ਹ ਮਾਵਾਂ ਨੂੰ ਵੀ, ਮਾਂ ਪਿਓ ਨੂੰ ਮੈਂ ਬੜਾ ਰੋਂਦੇ ਵੇਖਿਆ ਹੋਇਆ। ਉਹ ਕਹਿੰਦੇ ਹੁੰਦੇ ਨੇ ਕਿ ਸਾਡੇ ਬੱਚੇ ਸਾਡੀ ਗੱਲ ਨਹੀਂ ਮੰਨਦੇ, ਸਾਡੇ ਬੱਚੇ ਸਾਡੇ ਹੱਥਾਂ 'ਚੋਂ ਨਿਕਲ ਗਏ ਨੇ। ਫਿਰ ਮੈਂ ਸੋਚਦੀ ਹੁੰਦੀ ਹਾਂ ਕਿ ਇਹ ਕਾਰਨ ਕੀ ਬਣ ਜਾਂਦਾ ਕਿ ਬੱਚੇ ਵਿਗੜ ਕਿਉਂ ਜਾਂਦੇ ਨੇ। ਤਾਂ ਮੈਂ ਇਹਦੇ ਵਿੱਚ ਕੁਛ ਪੁਆਇੰਟ ਨੋਟ ਕੀਤੇ ਨੇ ਅਤੇ ਕੁਛ ਆਪਾਂ ਬੋਲ ਕੇ ਹੀ ਡਿਸਕਸ ਕਰ ਲਾਂਗੇ। ਸੋ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬੜੇ ਕੰਮ ਆਉਣ ਵਾਲੀਆਂ ਗੱਲਾਂ ਨੇ, ਕੌੜੀਆਂ ਲੱਗ ਸਕਦੀਆਂ ਨੇ, ਪਰ ਸੱਚਾਈ ਨੇ ਇਹ। ਸਭ ਤੋਂ ਪਹਿਲਾ ਨੰਬਰ ਤਾਂ ਹੈਗਾ ਜੀ ਗੰਦੀ ਭਾਸ਼ਾ ਵਰਤਣੀ। ਜਦੋਂ ਆਪਾਂ ਫੈਮਿਲੀ ਮੈਂਬਰ ਘਰ ਦੇ ਵਿੱਚ ਇੱਕ ਦੂਜੇ ਦੇ ਨਾਲ ਗਲਤ ਭਾਸ਼ਾ 'ਚ ਗੱਲ ਕਰਦੇ ਹਾਂ, ਤਾਂ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਗੱਲ ਕਰਕੇ ਪੰਜ ਮਿੰਟ ਵਾਸਤੇ ਹਟ ਗਏ, ਪਰ ਉਹ ਜਿਹੜਾ ਬੱਚਾ ਵਾ, ਜਿਹਦੇ ਲਈ ਸਾਰਾ ਕੁਛ ਨਵਾਂ ਵਾ, ਇੱਕ ਵਾਰੀ ਉਹ ਜੋ ਚੀਜ਼ ਇੱਥੇ ਸੁਣ ਲੂਗਾ, ਉਹੀ ਚੀਜ਼ ਉਹਨੇ ਨਾਲ ਦੀ ਨਾਲ ਕੈਰੀ ਕਰ ਲੈਣੀ ਹੈ। ਉਹ ਚੀਜ਼ ਉਹਦੇ ਦਿਮਾਗ 'ਚ ਫਿਕਸ ਹੋ ਜਾਣੀ ਹੈ। ਉਹ ਸਭ ਤੋਂ ਪਹਿਲਾਂ ਬੱਚਿਆਂ ਦੇ ਵਿਗੜਨ ਦੀ ਔਰ ਭਾਸ਼ਾ ਵਿਗੜਨ ਦਾ ਕਾਰਨ ਹੁੰਦਾ ਕਿ ਉਹਦੇ ਘਰ ਦੇ ਫੈਮਿਲੀ ਮੈਂਬਰ ਦੀ ਭਾਸ਼ਾ ਕਿਸ ਤਰ੍ਹਾਂ ਦੀ ਹੈ, ਠੀਕ ਹੈ ਨਾ? ਦੂਜੀ ਹੈਗਾ ਜੀ ਸੋਚ ਸਮਝ ਕੇ ਨਾ ਬੋਲਣਾ। ਇੱਕ ਨਾ ਮਾਂ ਪਿਓ ਦੀ ਇਹ ਗਲਤੀ ਮੈਨੂੰ ਬਹੁਤ ਜ਼ਿਆਦਾ ਹੁੰਦੀ। ਫੈਮਿਲੀ ਮੈਂਬਰ, ਇਹਦੇ ਵਿੱਚ ਇਕੱਲੇ ਮਾਂ ਪਿਓ ਨਹੀਂ ਆਉਂਦੇ, ਮੋਸਟਲੀ ਸਾਰੇ ਫੈਮਿਲੀ ਮੈਂਬਰ ਆਉਂਦੇ ਨੇ, ਕਿਉਂਕਿ ਕਈ ਵਾਰ ਨਾ ਕੋਈ ਗੱਲ ਐਵੇਂ ਦੀ ਹੁੰਦੀ ਜਿਹੜੇ ਕਿ ਵੱਡਿਆਂ ਨੂੰ ਆਪਸ ਦੇ ਵਿੱਚ ਹੀ ਕਰਨੀ ਚਾਹੀਦੀ, ਪਰ ਉਹ ਇਹ ਨਹੀਂ ਵੇਖਦੇ ਕਿ ਸਾਡੇ ਲਾਗੇ ਕੋਈ ਬੱਚਾ ਬੈਠਾ ਹੋਇਆ ਵੀ ਅਸੀਂ ਇਹਦੇ ਸਾਹਮਣੇ ਇਹ ਗੱਲ ਕਰਨੀ ਹੈ ਜਾਂ ਨਹੀਂ ਕਰਨੀ। ਉਹ ਹਰ ਨਿੱਕੀ ਤੋਂ ਨਿੱਕੀ ਗੱਲ, ਵੱਡੀ ਤੋਂ ਵੱਡੀ ਗੱਲ ਆਪਣੇ ਬੱਚਿਆਂ ਦੇ ਸਾਹਮਣੇ ਕਰ ਦਿੰਦੇ ਨੇ। ਇਹਦੇ ਨਾਲ ਕੀ ਇਫੈਕਟ ਪੈਂਦਾ ਕਿ ਬੱਚਿਆਂ ਨੂੰ ਇਕੱਲੀ ਇਕੱਲੀ ਘਰ ਦੀ ਜਾਣਕਾਰੀ ਰਹਿੰਦੀ ਹੈ ਵੀ ਘਰ 'ਚ ਕੀ ਹੋ ਰਿਹਾ, ਕੀ ਨਹੀਂ। ਔਰ ਬਾਹਰ ਵੀ ਅਗਰ ਕੋਈ ਉਹਨਾਂ ਨੂੰ ਪੁੱਛਦਾ ਵਾ ਤਾਂ ਉਹ ਨਾਲ ਦੀ ਨਾਲ ਸਾਰਾ ਕੁਛ ਦੱਸ ਦਿੰਦੇ ਨੇ। ਕਿਉਂ ਦੱਸ ਦਿੰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਚੀਜ਼ ਸਾਡੀ ਦੱਸਣ ਵਾਲੀ ਹੈ ਕਿ ਨਹੀਂ। ਉਹਨਾਂ ਨੂੰ ਤਾਂ ਜੋ ਉਹਨਾਂ ਵਿਚਾਰਿਆਂ ਨੇ ਸੁਣਿਆ ਹੁੰਦਾ ਬੱਚਿਆਂ ਨੇ, ਉਹ ਨਾਲ ਦੀ ਨਾਲ ਜਾ ਕੇ ਬਾਹਰ ਦੱਸਣ ਦੀ ਕਰਦੇ ਨੇ। ਹੌਲੀ ਹੌਲੀ ਉਹਨਾਂ ਦੇ ਚੀਜ਼ਾਂ 'ਚ ਇਹ ਚੀਜ਼ਾਂ ਦਿਮਾਗ 'ਤੇ ਇਫੈਕਟ ਕਰਦੀਆਂ ਨੇ ਅਤੇ ਉਹਨਾਂ ਦੇ ਦਿਮਾਗ 'ਚ ਸੇਵ ਹੋਣ ਲੱਗ ਜਾਂਦੀਆਂ। ਬੱਚਿਆਂ ਦੇ ਸਾਹਮਣੇ ਹਰ ਗੱਲ ਕਰਨੀ। ਇਸ ਲਈ ਵੇਖੋ, ਕਈ ਵਾਰ ਆਪਣੇ ਘਰਾਂ ਦੇ ਵਿੱਚ ਸੌ ਤਰ੍ਹਾਂ ਦੇ ਝਗੜੇ ਹੋ ਜਾਂਦੇ ਨੇ। ਕਈ ਵਾਰ ਨੂੰਹ ਸੱਸ ਦਾ ਹੋ ਜਾਂਦਾ, ਹਸਬੈਂਡ ਵਾਈਫ ਦਾ ਹੋ ਜਾਂਦਾ, ਕਿਸੇ ਫੈਮਿਲੀ ਮੈਂਬਰ ਨਾਲ ਹੋ ਜਾਂਦਾ ਵਾ। ਅਗਰ ਤੁਹਾਡੇ ਵਿੱਚ ਕੋਈ ਲੜਾਈ ਵਗੈਰਾ, ਕੋਈ ਝਗੜਾ ਹੋ ਵੀ ਗਿਆ ਵਾ, ਤਾਂ ਤੁਸੀਂ ਉਹਨੂੰ ਵੱਖਰੇ ਬੈਠ ਕੇ ਸੋਲਵ ਕਰੋ। ਬੱਚਿਆਂ ਦੇ ਸਾਹਮਣੇ ਇਸ ਚੀਜ਼ ਨੂੰ ਨਾ ਲੈ ਕੇ ਆਓ, ਕਿਉਂਕਿ ਕਈ ਵਾਰੀ ਇਹ ਨਿੱਕੀਆਂ ਨਿੱਕੀਆਂ ਲੜਾਈਆਂ ਬੜੇ ਹੀ ਬੱਚਿਆਂ ਦੇ ਸਾਹਮਣੇ ਜਦੋਂ ਤੁਸੀਂ ਕਰਦੇ ਹੋ ਤਾਂ ਬੱਚਿਆਂ ਦੇ ਮਨ ਦੇ ਵਿੱਚ ਉਹ ਚੀਜ਼ਾਂ ਸੇਵ ਹੁੰਦੀਆਂ ਨੇ। ਇਹ ਬੜੇ ਹੀ ਭਿਆਨਕ ਨਤੀਜੇ ਲੈ ਕੇ ਆਉਂਦੀਆਂ। ਜਾਂ ਤਾਂ ਬੱਚਾ ਵੀ ਉਸੇ ਤਰੀਕੇ ਦਾ ਬਣ ਜਾਏਗਾ ਜਾਂ ਬੱਚਾ ਹਮੇਸ਼ਾ ਲਈ ਇਹਨਾਂ ਚੀਜ਼ਾਂ ਤੋਂ ਡਰਨ ਲੱਗ ਜਾਏਗਾ ਅਤੇ ਉਹ ਕਦੇ ਵੀ ਕੋਈ ਐਕਟੀਵਿਟੀ ਨਹੀਂ ਕਰ ਸਕੇਗਾ ਅਤੇ ਨਾ ਹੀ ਉਹ ਕਦੀ ਅੱਗੇ ਵੱਧ ਸਕੇਗਾ। ਹਾਂਜੀ, ਚੌਥਾ ਹੈਗਾ ਜੀ ਬੱਚਿਆਂ ਦੇ ਦਿਲਾਂ ਵਿੱਚ ਨਫ਼ਰਤ ਪੈਦਾ ਕਰਨੀ। ਹਾਂਜੀ, ਇਹ ਬੜੀ ਨਾ ਮੈਂ ਚਲੋ ਇਹ ਨਾ ਮੈਂ ਬੜੀ ਚੀਜ਼ ਵੇਖੀ ਹੈ। ਸਾਡੇ ਨਾ ਇੱਥੇ ਇੱਕ ਰਿਸ਼ਤੇਦਾਰ ਨੇ, ਮੈਂ ਉਹਨਾਂ ਦੇ ਵਿੱਚ ਇਹ ਬੜੀ ਚੀਜ਼ ਨੋਟ ਕੀਤੀ ਹੈ ਕਿ ਵੇਖੋ, ਅਗਰ ਤੁਹਾਡੀ ਕਿਸੇ ਦੇ ਨਾਲ ਹੈ ਨਾ ਲੜਾਈ ਝਗੜਾ ਹੈਗਾ ਵਾ, ਚਲੋ ਉਹ ਆਪਣੀ ਗੱਲ 'ਤੇ ਹੋ ਗਈ ਲੜਾਈ ਝਗੜਾ, ਅਤੇ ਤੁਸੀਂ ਇਸ ਚੀਜ਼ ਨੂੰ ਆਪਣੇ ਬੱਚਿਆਂ ਤੱਕ ਕਿਉਂ ਫੋਲੋ ਕਰਦੇ ਹੋ?
ਉਹ ਫਲਾਣੇ ਨੇ ਆਪਣੇ ਨਾਲ ਐਵੇਂ ਕੀਤਾ ਸੀ, ਤੇਰੇ ਚਾਚੇ ਨੇ ਆਪਣੇ ਨਾਲ ਐਵੇਂ ਕੀਤਾ ਸੀ, ਤੇਰੇ ਮਾਮੇ ਨੇ ਆਪਣੇ ਨਾਲ ਐਵੇਂ ਕੀਤਾ ਸੀ, ਉਹਨਾਂ ਨੇ ਆਪਣੇ ਨਾਲ ਆਹ ਕੀਤਾ। ਇਹ ਗੱਲਾਂ ਤੁਸੀਂ ਬੱਚਿਆਂ ਨੂੰ ਦੱਸਣ ਦਾ ਕੀ ਮਤਲਬ ਹੁੰਦਾ? ਤੁਸੀਂ ਉਹਨਾਂ ਦੇ ਵਿੱਚ ਇੱਕ ਨਫ਼ਰਤ ਦੀ ਭਾਵਨਾ ਭਰਨ ਦੇ ਹੋ। ਕਿਉਂ? ਦੇਖੋ, ਜੋ ਚੀਜ਼ ਹੁੰਦੀ ਨਾ, ਉਹ ਪੇਰੈਂਟਸ ਨੂੰ ਮੈਨੂੰ ਲੱਗਦਾ ਕਿ ਆਪਣੇ ਆਪ ਤੱਕ ਰੱਖਣੀ ਚਾਹੀਦੀ ਹੈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਖਾਸ ਤੌਰ 'ਤੇ ਇਹਦੇ ਵਿੱਚ ਮਾਂ ਦਾ ਬੜਾ ਵੱਡਾ ਰੋਲ ਹੁੰਦਾ ਵਾ। ਜੇ ਮਾਂ ਚਾਹਵੇ ਨਾ, ਬੱਚੇ ਨੂੰ ਬੜਾ ਕੁਛ ਦੇ ਸਕਦੀ ਹੈ। ਔਰ ਉਹ ਮਦਰ ਨੇ ਜਿਹੜੇ ਸਾਡੇ ਦੂਰ ਦੀ ਰਿਸ਼ਤੇਦਾਰੀ ਲੱਗਦੀ, ਉਹ ਮਤਲਬ ਕਿ ਉਹਨਾਂ ਨੂੰ ਕੀ ਦੱਸਦੇ ਨੇ, ਉਹਦੇ ਮਾਤਾ ਹੀ ਨਾ, ਉਹਦੇ ਮਦਰ ਹੀ ਉਹਨੂੰ ਬਹੁਤ ਕੁਛ ਬੱਚੇ ਨੂੰ ਮਿਸਗਾਈਡ ਕਰਦੇ ਨੇ ਕਿ ਉਹਨਾਂ ਨੇ ਆਪਣੇ ਨਾਲ ਐਵੇਂ ਕੀਤਾ, ਹੁਣ ਤੂੰ ਉਹਨਾਂ ਨਾਲ ਬੋਲਣਾ ਨਹੀਂ ਹੈ, ਉਹਨਾਂ ਨਾਲ ਖੇਡਣਾ ਨਹੀਂ ਹੈ। ਪਤਾ ਕੀ ਗੱਲ ਹੈ? ਵੇਖੋ, ਮੈਂ ਮੰਨਦੀ ਹਾਂ ਕਿ ਹਰ ਘਰ ਦੇ ਵਿੱਚ ਨਾ ਕੋਈ ਨਾ ਕੋਈ ਰਿਸ਼ਤੇ ਵਿਗੜੇ ਹੁੰਦੇ ਨੇ, ਪਰ ਉਹਦਾ ਇਫੈਕਟ ਤੁਸੀਂ ਆਪਣੇ ਬੱਚਿਆਂ 'ਤੇ ਨਾ ਪਾਉਣ ਦਿਓ, ਕਿਉਂਕਿ ਜੇ ਤੁਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਨਫ਼ਰਤ ਕਰਨਾ ਸਿਖਾ ਦੋਗੇ ਨਾ ਵੀ ਇਹ ਚੀਜ਼ ਤੋਂ ਆਪਾਂ ਨਹੀਂ ਬੋਲਣਾ, ਇਹਨਾਂ ਨਾਲ ਆਪਾਂ ਨਹੀਂ ਬੋਲਣਾ, ਨਫ਼ਰਤ ਕਰਨਾ ਉਹਨਾਂ ਨੂੰ ਸਿਖਾ ਦੋਗੇ, ਤਾਂ ਉਹ ਸਦਾ ਲਈ ਨਫ਼ਰਤ ਹੀ ਕਰਦੇ ਰਹਿਣਗੇ। ਇਹ ਲਈ ਨਹੀਂ ਵੀ ਉਹਨਾਂ ਤੋਂ ਹੀ ਕਰਨਗੇ, ਹੌਲੀ ਹੌਲੀ ਉਹ ਕਈ ਰਿਸ਼ਤੇ ਐਵੇਂ ਦੇ ਆਉਣਗੇ ਜਿਨ੍ਹਾਂ ਤੋਂ ਉਹ ਨਫ਼ਰਤ ਹੀ ਕਰਦੇ ਰਹਿਣਗੇ, ਉਹਨਾਂ ਨੂੰ ਕਦੀ ਪਿਆਰ ਦੀ ਵੈਲਿਊ ਸਮਝ ਹੀ ਨਹੀਂ ਆਊਗੀ। ਇਸ ਲਈ ਆਪਣੇ ਬੱਚਿਆਂ ਨੂੰ ਦੇ ਦਿਲਾਂ ਵਿੱਚ ਨਫ਼ਰਤ ਪੈਦਾ ਨਾ ਕਰੋ। ਉਹਨਾਂ ਨੂੰ ਖੁਦ ਦੀ ਸੋਚ ਨਾਲ ਉਹਨਾਂ ਤੋਂ ਖੁਦ ਦਾ ਓਪੀਨੀਅਨ ਬਣਨ ਦਿਓ। ਉਹਨਾਂ ਨੂੰ ਵੀ ਦੁਨੀਆਂਦਾਰੀ ਵੇਖਣ ਦਿਓ ਕਿ ਦੁਨੀਆ ਦੇ ਵਿੱਚ ਕੀ ਸਹੀ ਹੈ, ਕੀ ਨਹੀਂ। ਉਹ ਆਪਣੇ ਆਪ ਫੈਸਲਾ ਕਰ ਲੈਣਗੇ ਕਿ ਕਿਹੜੀ ਚੀਜ਼ ਉਹਨਾਂ ਦੇ ਲਈ ਸਹੀ ਹੈ, ਕਿਹੜੀ ਨਹੀਂ। ਤੁਸੀਂ ਸਿਰਫ ਉਹਨਾਂ ਨੂੰ ਰਾਹ ਵਿਖਾ ਸਕਦੇ ਹੋ, ਫੈਸਲਾ ਉਹਨਾਂ ਦੇ ਉੱਪਰ ਨਾ ਥੋਪੋ ਆਪਣਾ। ਬਹੁਤ ਮਾੜੀ ਗੱਲ ਏ। ਕਈ ਮੈਂ ਮਾਵਾਂ ਇਹ ਵੀ ਵੇਖਿਆ, ਉਹ ਆਪਣੇ ਦਾਦਾ ਦਾਦੀ ਪ੍ਰਤੀ, ਚਾਚੇ ਚਾਚੀਆਂ ਪ੍ਰਤੀ ਆਪਣੇ ਬੱਚਿਆਂ ਦੇ ਦਿਲਾਂ 'ਚ ਨਫ਼ਰਤ ਪੈਦਾ ਕਰ ਦਿੰਦੀਆਂ ਅਤੇ ਉਹ ਬੱਚੇ ਸਾਰੀ ਉਮਰ ਹੀ ਆਪਣੇ ਦਾਦਾ ਦਾਦੀ, ਚਾਚਾ ਚਾਚੀ ਤੋਂ ਨਫ਼ਰਤ ਹੀ ਕਰਦੇ ਰਹਿੰਦੇ ਨੇ। ਇਹ ਬਹੁਤ ਹੀ ਗਲਤ ਗੱਲ ਏ। ਜੋ ਚੀਜ਼ਾਂ ਤੁਹਾਡੇ ਆਪਣੇ ਮਾਇੰਡ ਦੇ ਵਿੱਚ ਜੋ ਤੁਹਾਨੂੰ ਸਹੀ ਨਹੀਂ ਲੱਗਦੀਆਂ, ਤੁਸੀਂ ਉਹ ਚੀਜ਼ਾਂ ਆਪਣੇ ਬੱਚੇ 'ਤੇ ਨਾ ਸਿਖਾਓ। ਉਹਨੂੰ ਆਪਣੇ ਹਿਸਾਬ ਦੇ ਨਾਲ ਦੁਨੀਆ ਨੂੰ ਵੇਖਣ ਦਿਓ। ਠੀਕ ਹੈ ਨਾ ਜੀ? ਨੰਬਰ ਫਾਈਵ, ਮੈਨੂੰ ਲੱਗਦਾ ਕਿ ਜੇ ਮਾਤਾ ਪਿਤਾ ਦਾ ਨਾਂ ਦੀ ਦੀ ਨਾ ਬਣਨਾ, ਮਤਲਬ ਜਿਹੜੇ ਮਾਤਾ ਪਿਤਾ ਦੀ ਆਪਸ ਦੇ ਵਿੱਚ ਸੋਚ ਨਹੀਂ ਨਾ ਮਿਲਦੀ, ਉਹਨਾਂ ਦੇ ਬੱਚੇ ਵੀ ਬਹੁਤ ਵਿਗੜਦੇ ਵੇਖੇ ਨੇ ਮੈਂ। ਕਿਉਂਕਿ ਕਈ ਵਾਰ ਮਾਂ ਚਾਹੁੰਦੀ ਹੁੰਦੀ ਕਿ ਮੇਰਾ ਬੱਚਾ ਇਸ ਤਰੀਕੇ ਨਾਲ ਪਲਦਾ ਰਹੇ, ਮੈਂ ਉਹਨੂੰ ਇਸ ਲਾਈਨ ਦੇ ਵਿੱਚ ਲੈ ਕੇ ਜਾਣਾ ਚਾਹੁੰਦੀ ਹਾਂ, ਔਰ ਪਿਓ ਚਾਹੁੰਦਾ ਹੁੰਦਾ ਵਾ ਕਿ ਮੈਂ ਆਪਣੇ ਬੱਚੇ ਨੂੰ ਇਸ ਤਰੀਕੇ ਦੇ ਨਾਲ ਲਾਈਨ ਦੇ ਵਿੱਚ ਲੈ ਕੇ ਜਾਵਾਂ। ਕਿਉਂਕਿ ਵੇਖੋ, ਪਿਆਰ ਦੋਨੇ ਬੱਚੇ ਨੂੰ ਕਰਦੇ ਨੇ, ਪਰ ਉਹਨਾਂ ਦਾ ਓਪੀਨੀਅਨ ਆਪਸ ਦੇ ਵਿੱਚ ਨਹੀਂ ਮਿਲਦਾ। ਠੀਕ ਹੈ ਨਾ? ਉਹ ਉਹਨੂੰ ਵੱਖਰੀ ਦਿਸ਼ਾ ਦੇ ਵਿੱਚ ਲੈ ਕੇ ਜਾ ਰਹੀ ਹੈ, ਮਾਂ ਉਹਨੂੰ ਵੱਖਰੀ ਦਿਸ਼ਾ ਦੇ ਵਿੱਚ ਲੈ ਕੇ ਜਾ ਰਹੀ ਹੈ। ਇਹਦੇ ਵਿੱਚ ਵੇਖੋ, ਤੁਸੀਂ ਤਾਂ ਆਪਣੇ ਮਨ ਦੀ ਕਰ ਲੈਂਦੇ ਹੋ, ਪਰ ਬੱਚੇ ਦੇ ਉੱਪਰ ਇਸ ਚੀਜ਼ ਦਾ ਬਹੁਤ ਮਾੜਾ ਅਸਰ ਪੈਂਦਾ ਵਾ। ਨਾ ਤਾਂ ਉਹ ਤੁਹਾਡੀ ਗੱਲ ਸਿੱਖ ਪਾਉਂਦਾ ਅਤੇ ਨਾ ਉਹ ਤੁਹਾਡੀ ਮਦਰ ਦੀ ਗੱਲ ਸਿੱਖ ਪਾਉਂਦਾ। ਫਾਦਰ ਔਰ ਮਦਰ ਦਾ ਦੋਨਾਂ ਦਾ ਕੰਬੀਨੇਸ਼ਨ ਨਾ ਹੋਣ ਕਰਕੇ ਬੱਚਾ ਡਬਲ ਮਾਈਂਡਡ ਰਹਿੰਦਾ ਵਾ, ਜਿਸ ਕਰਕੇ ਉਹਦੇ ਦਿਮਾਗ 'ਤੇ ਬਹੁਤ ਇਫੈਕਟ ਪੈਂਦਾ। ਉਹ ਸਹੀ ਸਿੱਖਣ ਦੀ ਬਜਾਏ ਜ ਗਲਤ ਆਦਤ ਉਹਨੂੰ ਜਲਦੀ ਅਬਜ਼ਰਵ ਕਰਨ ਲੱਗ ਜਾਂਦਾ। ਠੀਕ ਹੈ ਨਾ ਜੀ? ਨੰਬਰ ਆਪਾਂ ਸਿਕਸ ਕਰਾਂਗੇ, ਮਾਂ ਪਿਓ ਦੀ ਇਗਨੋਰ ਕਰਨ ਦੀ ਆਦਤ। ਹਾਂਜੀ, ਇਹ ਬੜੀ ਵੱਡੀ ਨਾ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਖਤਰਨਾਕ ਇਹ ਆਦਤ ਹੁੰਦੀ, ਮਾਂ ਪਿਓ ਜਦੋਂ ਆਪਣੇ ਬੱਚਿਆਂ ਦੀ ਗਲਤੀ ਨੂੰ ਇਗਨੋਰ ਕਰਨ ਲੱਗ ਜਾਂਦੇ ਨੇ। ਤੁਹਾਨੂੰ ਪਤਾ ਹੁੰਦਾ ਕਿ ਤੁਹਾਡੇ ਬੱਚੇ ਨੇ ਇਹ ਚੀਜ਼ ਗਲਤ ਕੀਤੀ ਹੈ, ਠੀਕ ਹੈ ਨਾ, ਤੁਸੀਂ ਉਸ ਚੀਜ਼ ਨੂੰ ਆਪਣੇ ਬੱਚੇ ਨੂੰ ਉੱਥੇ ਹੀ ਰੋਕ ਦਿਓ ਕਿ ਬੇਟੇ, ਇਹ ਚੀਜ਼ ਐਵੇਂ ਨਹੀਂ, ਐਵੇਂ ਹੋਣੀ ਹੈ। ਕਈ ਵਾਰ ਹੁੰਦਾ ਨਾ, ਵੇਖੋ, ਮੈਂ ਨਾ ਸਾਡੇ ਇੱਥੇ ਇੱਕ ਵੇਖੇ ਸੀਗੇ ਪੇਰੈਂਟਸ, ਉਹਨਾਂ ਦਾ ਬੱਚਾ ਕੁਛ ਗਲਤ ਹੈਬਿਟ ਕਰਦਾ ਵਾ। ਅਗਰ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਬੱਚੇ ਨੇ ਇਹ ਚੀਜ਼ ਹੈਬਿਟ ਗਲਤ ਕੀਤੀ ਹੈ, ਤਾਂ ਮਤਲਬ ਨਾ ਉਹ ਪੇਰੈਂਟਸ ਨਾ ਉਲਟਾ ਆਪਣੇ ਬੱਚੇ ਦਾ ਸਾਥ ਦੇਣਗੇ, ਜਿਹਨੇ ਸਹੀ ਦੱਸਿਆ ਵਾ ਉਹਦਾ ਸਾਥ ਨਹੀਂ ਦੇਣਗੇ। ਜਦੋਂ ਆਪ ਤੁਸੀਂ ਆਪਣੇ ਬੱਚਿਆਂ ਦੇ ਸਾਹਮਣੇ ਇਹ ਚੀਜ਼ ਕਹਿੰਦੇ ਹੋ ਨਾ ਵੀ ਮੇਰਾ ਬੱਚਾ ਕੁਛ ਕਰ ਨਾ ਲਵੇ, ਮੇਰੇ ਬੱਚੇ ਨੂੰ ਕੁਛ ਹੋ ਨਾ ਜਾਵੇ, ਪਲੀਜ਼ ਆਪਾਂ ਨੂੰ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਚਾਹੀਦਾ, ਤਾਂ ਤੁਸੀਂ ਇਹ ਚੀਜ਼ ਨੋਟ ਕਰੋ, ਜੋ ਚੀਜ਼ ਉਹਨੇ ਨਹੀਂ ਵੀ ਨਾ ਕਰਨੀ, ਅਗਰ ਤੁਸੀਂ ਆਪਣੇ ਬੱਚੇ ਦੇ ਸਾਹਮਣੇ ਇਹ ਚੀਜ਼ਾਂ ਪ੍ਰੋਵਾਈਡ ਕਰਨ ਦੇ ਜੇ, ਉਹਨਾਂ ਨੂੰ ਆਖਣ ਦੇ ਜੇ, ਉਹਨਾਂ ਦੇ ਸਾਹਮਣੇ ਕਿਸੇ ਨੂੰ ਕਹਿਣ ਦੇ ਜੇ, ਇਸ ਤਰੀਕੇ ਨਾਲ ਬੱਚੇ ਨੂੰ ਗਲਤ ਕੰਮ ਕਰਨ ਲਈ ਸ਼ੈ ਮਿਲਦੀ ਏ। ਉਹ ਸ਼ੈ ਕਿਵੇਂ ਮਿਲਦੀ ਹੈ? ਕਿਉਂਕਿ ਉਹਨੂੰ ਪਤਾ ਹੁੰਦਾ ਕਿ ਸਾਡੇ ਪੇਰੈਂਟਸ ਨੇ ਸਾਡੇ ਨਾਲ ਖੜ੍ਹ ਜਾਣਾ ਵਾ, ਉਹ ਝੂਠ ਦਾ ਸਹਾਰਾ ਵੀ ਲੈਂਦੇ ਨੇ। ਇਹੋ ਜਿਹੇ ਬੱਚੇ ਬਾਅਦ ਵਿੱਚ ਜਾ ਕੇ ਮਾਂ ਪਿਓ ਲਈ ਬੜੇ ਹੀ ਖਤਰਨਾਕ ਸਿੱਧ ਹੁੰਦੇ ਨੇ। ਇਸ ਲਈ ਜਿੱਥੇ ਤੁਹਾਡੇ ਬੱਚੇ ਦੀ ਗਲਤੀ ਹੈ, ਉਹਨੂੰ ਚਾਹੇ ਤੁਹਾਨੂੰ ਇੱਕ ਛੋਟਾ ਜਿਹਾ ਥੱਪੜ ਲਾ ਕੇ ਵੀ ਸਮਝਾਉਣਾ ਪਵੇ, ਤੇ ਕਈ ਵਾਰ ਕਹਿੰਦੇ ਨੇ ਨਾ ਵੀ ਥੱਪੜ ਜ਼ਰੂਰੀ ਨਹੀਂ ਕਿ ਗੁੱਸੇ ਨਾਲ ਹੀ ਲੱਗਦਾ, ਕਈ ਵਾਰ ਥੱਪੜ ਦਾ ਸਮਝਾ ਇੱਕ ਲਾਉਣ ਦਾ ਮਤਲਬ ਕਿਸੇ ਨੂੰ ਸਮਝਾਉਣਾ ਵੀ ਹੁੰਦਾ। ਜਦੋਂ ਬੱਚਾ ਪਿਆਰ ਨਾਲ ਨਹੀਂ ਨਾ ਸਮਝਦਾ, ਥੋੜ੍ਹੀ ਜਿਹੀ ਸਖਤਾਈ ਕਰਕੇ ਵੀ ਉਸ ਚੀਜ਼ ਨੂੰ ਸਮਝਾਉਣਾ ਪੈ ਜਾਂਦਾ ਵਾ, ਠੀਕ ਹੈ ਨਾ ਜੀ? ਕਿਉਂਕਿ ਮਾਂ ਪਿਓ ਜੇ ਇਗਨੋਰ ਕਰਨਾ ਇਸ ਚੀਜ਼ਾਂ ਨੂੰ, ਤਾਂ ਬੱਚੇ ਕਦੀ ਵੀ ਸਕਸੈਸਫੁਲ ਨਹੀਂ ਹੋ ਸਕਦੇ। ਨੰਬਰ ਹੈਗਾ ਜੀ ਗਲਤੀ ਨੂੰ ਲੁਕਾਉਣਾ। ਹਾਂਜੀ, ਕਈ ਮਾਂ ਪਿਓ ਐਵੇਂ ਹੁੰਦਾ ਕਿ ਅਗਰ ਉਹਨਾਂ ਦਾ ਬੱਚਾ ਕੋਈ ਗਲਤੀ ਕਰਦਾ ਨਾ, ਉਹਨੂੰ ਬੜਾ ਲੁਕਾਉਣਗੇ, ਦੂਜੇ ਕਿ ਇਹਨੂੰ ਨਾ ਪਤਾ ਲੱਗ ਜੇ, ਇਹਨੂੰ ਪਤਾ ਨਾ ਲੱਗ ਜੇ, ਮੇਰੀ ਇਨਸਲਟ ਨਾ ਹੋ ਜੇ। ਨਹੀਂ ਜੀ, ਅਗਰ ਤੁਹਾਡੇ ਬੱਚੇ ਨੇ ਗਲਤੀ ਹੋਣ ਦੀ ਤਾਂ ਉਹਦੀ ਇਨਸਲਟ ਹੋਣ ਦਿਓ, ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਦਿਓ ਕਿ ਮੈਂ ਇਹ ਚੀਜ਼ ਗਲਤ ਕੀਤੀ ਤਾਂ ਮੇਰੀ ਇਨਸਲਟ ਹੋਣ ਡਈ ਹੈ, ਤਾਂ ਜੋ ਅੱਗੇ ਤੋਂ ਉਹ ਚੀਜ਼ ਨਾ ਕਰੇ। ਜੇ ਤੁਸੀਂ ਉਹਨੂੰ ਨਹੀਂ ਰੋਕੋਗੇ, ਨਾ ਕਰੋਗੇ, ਉਹਦੇ ਗਲਤੀਆਂ ਦੇ ਪਰਦੇ ਪਾਓਗੇ, ਤਾਂ ਉਹ ਬੱਚਾ ਨੈਕਸਟ ਟਾਈਮ ਵੀ ਉਹ ਗਲਤੀ ਨੂੰ ਜ਼ਰੂਰ ਕਰੂਗਾ। ਸੋ ਮੈਨੂੰ ਲੱਗਦਾ ਕਿ ਮਾਂ ਬਾਪ ਦਾ ਇਹਦੇ ਵਿੱਚ ਬੜਾ ਵੱਡਾ ਰੋਲ ਹੈ। ਬਾਕੀ ਰਹੀ ਗੱਲ, ਵੇਖੋ, ਕਈ ਵਾਰ ਨਾ ਕਈ ਪਰਿਵਾਰਾਂ ਦੇ ਵਿੱਚ ਇਹ ਹੁੰਦਾ ਹੈ ਕਿ ਮਾਂ ਪਿਓ ਆਪਣੇ ਬੱਚੇ ਨੂੰ ਕਈ ਹੋਰ ਰਾਹ ਦੇਣਾ ਚਾਹੁੰਦੇ ਹੁੰਦੇ ਨੇ, ਪਰ ਘਰ ਦੇ ਵਿੱਚ ਫੈਮਿਲੀ ਮੈਂਬਰ ਵੱਖਰੇ ਸੁਭਾਅ ਦੇ ਹੁੰਦੇ ਨੇ। ਬੱਚਾ ਫੈਮਿਲੀ ਮੈਂਬਰ ਤੋਂ ਬਹੁਤ ਕੁਛ ਅਬਜ਼ਰਵ ਕਰਦਾ ਵਾ, ਸ਼ਾਇਦ ਓਨਾ ਚੀਜ਼ ਮਾਂ ਬਾਪ ਤੋਂ ਨਾ ਕਰਦਾ ਹੋਵੇ ਜਿੰਨੇ ਫੈਮਿਲੀ ਮੈਂਬਰ ਤੋਂ ਕਰਦਾ ਵਾ, ਕਿਉਂਕਿ ਬੱਚੇ ਨੇ ਹਰ ਹਰ ਤਰ੍ਹਾਂ ਤਰ੍ਹਾਂ ਦੇ ਇਨਸਾਨਾਂ ਦੇ ਨਾਲ ਮਿਲਣਾ ਹੁੰਦਾ ਵਾ। ਸੋ ਮਾੜਾ ਜਿਹਾ ਨਾ ਧਿਆਨ ਰੱਖਿਆ ਕਰੋ, ਜਿਨ੍ਹਾਂ ਦੇ ਨਾਲ ਵੀ ਤੁਹਾਡਾ ਬੱਚਾ ਬੈਠਦਾ ਵਾ, ਉੱਠਦਾ ਵਾ, ਉਹਨਾਂ ਦੀ ਭਾਸ਼ਾ ਸਹੀ ਹੈ। ਅਗਰ ਉਹਨਾਂ ਦੀ ਭਾਸ਼ਾ ਸਹੀ ਨਹੀਂ ਗੀ ਤਾਂ ਤੁਸੀਂ ਆਪਣੇ ਬੱਚੇ ਨੂੰ ਵਿਗਾੜ ਦੋਗੇ, ਠੀਕ ਹੈ ਨਾ ਜੀ? ਆਪਣਾ ਇਸ ਲਈ ਹੌਲੀ ਹੌਲੀ ਉਸ ਇਨਸਾਨ ਤੋਂ ਆਪਣੇ ਬੱਚੇ ਨੂੰ ਦੂਰ ਕਰਨਾ ਸ਼ੁਰੂ ਕਰ ਦਿਓ ਕਿ ਤੁਹਾਡਾ ਬੱਚਾ ਆਟੋਮੈਟਿਕਲੀ ਉਹਨਾਂ ਤੋਂ ਦੂਰ ਹੋ ਕੇ ਅਤੇ ਸਹੀ ਪਰਵਰਿਸ਼ ਵਿੱਚ ਜਾਵੇ। ਮੈਂ ਮੰਨਦੀ ਹਾਂ ਕਿ ਕਈ ਵਾਰ ਕੋਈ ਵੀ ਇਨਸਾਨ ਮਾੜਾ ਨਹੀਂ ਹੁੰਦਾ, ਸਾਰੇ ਚੰਗੇ ਹੁੰਦੇ ਨੇ, ਪਰ ਕਈਆਂ ਦਾ ਲਿਹਾਜ਼ਾ ਹੀ ਐਵੇਂ ਦਾ ਹੁੰਦਾ ਕਿ ਉਹਨਾਂ ਨੂੰ ਸਮਝ ਹੀ ਨਹੀਂ ਹੁੰਦੀ ਕਿ ਕਿਹੜੇ ਤਰੀਕੇ ਦੇ ਨਾਲ ਆਪਾਂ ਬੋਲਣਾ, ਕਿਹੜੇ ਤਰੀਕੇ ਦੇ ਨਾਲ ਨਹੀਂ ਬੋਲਣਾ।
ਅਤੇ ਨਾਲੇ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੋਰ ਜ਼ਰੂਰੀ ਕਹਾਂਗੀ, ਜਦੋਂ ਕੋਈ ਨਿੱਕਾ ਬੱਚਾ ਗਲਤੀ ਕਰਦਾ ਵਾ ਨਾ, ਉਸ ਚੀਜ਼ ਦੇ ਉੱਪਰ ਹੱਸਿਆ ਨਾ ਕਰੋ। ਤੁਹਾਨੂੰ ਕੀ ਲੱਗਦਾ ਕਿ ਉਹ ਚੀਜ਼ ਹੱਸਣ ਦੇ ਨਾਲ ਵਧੀਆ ਹੁੰਦਾ ਹੀ ਨਹੀਂ। ਤੁਸੀਂ ਉਸ ਚੀਜ਼ ਨੂੰ ਬੋਲ ਕੇ, ਮੰਨ ਲਓ ਇੱਕ ਬੱਚੇ ਨੇ ਕੋਈ ਚੀਜ਼ ਗਲਤੀ ਕੀਤੀ, ਉਸ ਚੀਜ਼ ਨੂੰ ਤੁਸੀਂ ਬੋਲ ਕੇ ਰਿਪੀਟ ਕਰਤੀ, ਇਹ ਤਾਂ ਐਵੇਂ ਕਰਦਾ ਵਾ, ਨਾਲ ਹੱਸਦਾ ਹੱਸਦੇ ਜੇ ਬੱਚਿਆਂ ਦੇ ਸਾਹਮਣੇ। ਉਹ ਤੁਹਾਨੂੰ ਕੀ ਲੱਗਦਾ ਕਿ ਬ ਤੁਸੀਂ ਪੰਜ ਮਿੰਟ ਵਾਸਤੇ ਹੱਸ ਲਿਆ, ਖੁਸ਼ੀ, ਬੱਚੇ ਉਸ ਨਾਲ ਜ਼ਿਆਦਾ ਵਿਗੜਦੇ ਆ, ਕਿਉਂਕਿ ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਵੀ ਸਮਝ ਆਈ ਹੁੰਦੀ ਨਾ, ਤੁਹਾਡੇ ਉਹ ਬੋਲਣ ਦੇ ਨਾਲ ਚੰਗੀ ਤਰ੍ਹਾਂ ਉਹਨਾਂ ਦੇ ਦਿਮਾਗ ਦੇ ਵਿੱਚ ਫਿਕਸ ਹੋ ਜਾਂਦੀ ਹੈ ਅਤੇ ਉਹ ਬੱਚਾ ਵਾਰ-ਵਾਰ ਉਹ ਗਲਤੀ ਕਰਦਾ। ਸੋ ਮੈਨੂੰ ਇਹ ਲੱਗਦਾ ਕਿ ਬੱਚਿਆਂ ਦੇ ਵਿਗੜਨ ਦੇ ਇਹ ਢੰਗ ਨੇ। ਸੋ ਤੁਹਾਨੂੰ ਇਹ ਕਿਵੇਂ ਲੱਗੀ ਮੇਰੇ ਵਿਚਾਰ, ਪਲੀਜ਼ ਕਮੈਂਟ ਸੈਕਸ਼ਨ 'ਚ ਦੱਸਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਔਰ ਸ਼ੇਅਰ ਕਰ ਦਿਓ। ਹਾਂਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਆਪਾਂ ਫੇਰ ਇੱਕ ਨਵੇਂ ਟੋਪਿਕ ਦੇ ਨਾਲ, ਨਵੀਂ ਸੋਚ ਵਿਚਾਰ ਦੇ ਨਾਲ। ਧੰਨਵਾਦ ਜੀ।